ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਜੱਗੀ ਹੈ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ ਜੀ।
ਮੋਬਾਈਲ ਨੰਬਰ ਜੀ?
9815569107 ਜੀ।
ਆਪਣੇ ਕੋਲ ਦੋ ਝੋਟੀਆਂ, ਇੱਕ ਗੱਭਣ, ਇੱਕ ਤਾਜੀ ਸੂਈ ਵੀ ਹੈ ਨਾ?
ਹਾਂ ਜੀ, ਇੱਕ ਗੱਭਣ, ਇੱਕ ਤਾਜੀ ਸੂਈ ਵੀ ਹੈ ਜੀ।
ਜਿਹੜੀ ਪਹਿਲਾ ਨੰਬਰ ਸੂਈ ਵੀ ਦੇਖਦੇ ਆ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਪਲੂਣ ਕੱਟੀ ਹੈ ਜੀ, ਤੜਕੇ ਸੂਈ ਹੈਗੀ ਕੱਲ।
ਠੀਕ ਹੈ।
ਬੋਲਾ ਬੂਲਾ ਖਾਲੀ ਕਰਿਆ ਵਾ ਹੁਣ।
ਜੇਰ ਜੀ ਰੋਕਿਆ?
ਜੇਰ ਜੂਰ ਦੀ ਹਰ ਇੱਕ ਚੀਜ਼ ਦੀ ਓਕੇ ਜੀ।
ਕਿੰਨਾ ਕੁ ਦੁੱਧ ਹੋਊ ਐਸਟੀਮੇਟ?
ਕੱਲ ਤੜਕੇ ਸੂਈ ਹੈ ਜੀ, ਪਲੂਣ ਕੱਟੀ ਹੈ, ਦੁੱਧ 12-13 ਕਿਲੋ ਦੇ ਦੂਗੀ ਖੁੱਲਾ।
ਹੁਣ ਹੋਊ 8 ਕਿਲੋ ਬੋਲਾ?
ਹਾਂ ਜੀ, ਹੋਊਗਾ ਜੀ।
ਤੇ ਭਾਅ ਕਿੰਨਾ ਕੁ ਹੋਊ ਇਹਦਾ?
ਭਾਅ ਫੋਨ ਤੇ ਹੀ ਕਰ ਲਾਂਗੇ ਜੀ, ਬਾਜ ਵੀ ਹੋਊ।
ਜਾਇਜ਼ ਹੋਊਗਾ?
ਹਾਂ ਜੀ।
ਤੋਰਿਓ ਮਾੜਾ ਬਾਹਰ ਨੂੰ ਇਹਨੂੰ। ਸੋ ਵੀਰ ਪਿੱਛੇ ਇਹਦੇ ਕੱਟ। ਸੋ ਵੀਰੋ ਲੇਵਾ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਲੇਵਾ। ਵੀਡੀਓ ਕਵਰ ਕਰਨ ਦਾ ਟਾਈਮ ਆਪਣਾ 1:30 ਵਜੇ ਦਾ ਹੋਊਗਾ, ਉਸ ਹਿਸਾਬ ਨਾਲ ਗੈਸ ਕਰ ਲਿਓ। ਪਲੂਣ ਪਹਿਲਾ ਸੂਆ ਸੂਈ ਆ ਤੇ ਦੰਦੋਂ ਹੋਊ ਵੀਰੇ ਲਗਭਗ ਚੌਗੀ?
ਚੌਗੀ ਹੈ ਜੀ, ਪਿਓਰ ਚੌਗੀ ਹੈ ਜੀ।
ਦੰਦੋਂ ਚੌਗੀ ਆ। ਸੋ ਲੇਵਾ ਵਗੈਰਾ ਦੇਖ ਲਓ, ਚਵਾਈ ਚੂਈ ਓਕੇ, ਜਿਵੇਂ ਪਲੂਣਾ ਥਣ ਬਹੁਤ ਸੋਹਣਾ, ਮੁੱਠੀ ਵਾਲਾ ਥਣ, ਸਿੰਗ ਮੂੰਹ ਮੱਥਾ ਦੇਖ ਸਕਦੇ ਹੋ ਤੇ ਬਾਕੀ ਲੇਵੇ ਦੀ ਪੂਰੀ ਸਾਫ ਸੁਥਰੀ ਆ, ਲੇਵਾ ਚੰਗਾ।
ਹੋਰ ਨਹੀਂ ਤਾਂ।
ਸੋ ਵੀਰੋ ਲੇਵਾ ਵਗੈਰਾ ਦੇਖ ਸਕਦੇ ਹੋ ਤੇ ਲੇਵੇ ਲੂਵੇ ਦੀ ਪੂਰੀ ਪਲਾਈ ਹੈਗੀ ਆ, 12 ਕਿਲੋ ਦੁੱਧ ਆਰਾਮ ਨਾਲ ਦੇ ਦੂ। ਬਾਕੀ ਥਣ ਲੇਵੇ ਸੋਹਣੀ ਸਾਫ ਸੁਥਰੀ। ਤੇ ਦੂਜਾ ਨੰਬਰ ਅੱਗੇ ਗੱਭਣ ਦੇਖੀ ਜਾਂਦੇ ਆਪਾਂ।
ਇਹ ਦੂਜਾ ਸੂਆ ਜੀ।
ਕੈ ਕੁ ਦਿਨ ਲੈਂਦੀ ਹੈ ਜੀ?
ਇਹਦਾ ਮਾਲਕ ਦੇ ਹਿਸਾਬ ਨਾਲ ਤਾਂ ਇੱਕ ਹਫਤਾ ਪਿਆ ਹੈਗਾ ਜੀ, ਐਵੇਂ ਗੱਡੀ ਗੁੱਡੀ ਚੜ੍ਹ ਕੇ 2 ਦਿਨ ਪਹਿਲਾਂ ਵੀ ਸੂ ਸਕਦੀ ਆ।
ਠੀਕ ਹੈ। ਤੇ ਕਿੰਨਾ ਦੁੱਧ ਦੇ ਦੂਗੀ ਇਹ?
ਇਹਦਾ ਪਲੂਣ ਦਾ ਦੁੱਧ 18 ਕਿਲੋ ਦਿੱਤਾ ਹੋਇਆ ਜੀ, ਪਿਓਰ ਹਰਿਆਣੇ ਦੀ ਕੱਟੀ ਆ ਜਮਾ।
ਠੀਕ ਹੈ।
ਬੋਡੀ weight ਕੰਨੀ ਉੱਪਰ ਤੋਂ ਝੋਲੇ ਦਿੱਤੇ ਆਪਾਂ, ਚਾਹੇ ਕੋਈ ਚੱਕ ਵੀ ਦਿੰਦੇ ਆ।
ਠੀਕ ਹੈ।
ਬੋਡੀ weight ਕੰਨੀਓ, ਕੱਦ ਕਾਠ ਕੰਨੀਓ, ਕਿਸੇ ਗੱਲੋਂ ਘੱਟ ਨਹੀਂ ਹੈਗੀ, ਫੁੱਲ ਦੁੱਧ।
ਮਤਲਬ ਰਾਜੀ ਪਲੀ ਪੁਲੀ ਬਹੁਤ ਆ ਹਨਾ?
ਹਾਂ ਜੀ।
ਤੇ ਸਿੰਗ ਮੂੰਹ ਮੱਥਾ ਸੋਹਣਾ, ਮੰਨ ਕੇ ਚੱਲੇ 17 18 ਮੰਨ ਕੇ ਲੈ ਲੈ ਬੰਦੇ ਐਤਕੀ।
20 ਕਿਲੋ ਦੁੱਧ ਮੰਨ ਕੇ ਲਵੇ ਜੀ।
ਰੇਂਜ ਕਿੰਨੀ ਕੁ ਹੋਵੇ ਜੀ?
ਰੇਂਜ ਫੋਨ ਤੇ ਹੀ ਕਰ ਲਾਂਗੇ ਜੀ।
ਠੀਕ ਹੈ। ਚੀਪਾ ਚੂਪਾ ਓਕੇ ਆ?
ਐਨ ਹਰ ਇੱਕ ਚੀਜ਼ ਦੀ ਗਾਰੰਟੀ ਹੋਊ ਪੂਰੀ ਫੁੱਲ ਜੀ।
ਠੀਕ ਹੈ। ਸੋ ਦੂਜੇ ਨੰਬਰ ਤੇ ਲੇਵਾ ਦੇਖੋ, ਬਾਕੀ ਥਣ ਥੁਣ ਦੀ ਪੂਰੀ ਸਾਫ ਸੁਥਰੀ ਹੈ। ਸੋ ਵੀਰੋ ਦੂਜੇ ਨੰਬਰ ਝੋਟੀ ਦੇਖ ਸਕਦੇ ਹੋ, ਚੰਗਾ ਵੀਰ ਦੁੱਧ ਦੱਸਦਾ ਪਿਆ, ਪਰ 17 18 ਮੰਨ ਕੇ ਤੁਸੀਂ ਇਹਨੂੰ ਖਰੀਦ ਕਰ ਸਕਦੇ ਹੋ, ਕਿਉਂਕਿ ਥਣ ਲੇਵਾ ਬਣਤਰ ਬੁਣਤਰ ਬਹੁਤ ਚੰਗੀ ਆ, ਗਾੜੀ ਪਿਛਾੜੀ ਬਿਲਕੁਲ ਇੱਕੋ ਜਿਹੀ ਆ।
8 ਕਿਲੋ ਦੀ ਕੋਈ ਨਹੀਂ ਹੈਗਾ। ਅਗਲਾ ਕਹਿੰਦਾ 18 ਕਿਲੋ।
ਰਾਜੀ ਦੇਖੋ ਪਲੀ ਪੁਲੀ ਬਹੁਤ ਆ, ਚਾਪੜ ਵਰਗੀ ਵੀ ਆ। 9815569107 ਵੀਰ ਦਾ ਨੰਬਰ ਆ। ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ।